Amritsar ASI ਕਤਲਕਾਂਡ ਦੀ। ASI ਕਤਲਕਾਂਡ ਦੀ ਅੱਜ Amritsar ਜ਼ਿਲ੍ਹਾ ਅਦਾਲਤ ਦੇ ਵਿੱਚ ਸੁਣਵਾਈ ਹੋਵੇਗੀ। ਇਸ ਕੇਸ ਵਿੱਚ ਅਕਾਲੀ ਆਗੂ ਰਣਜੀਤ ਸਿੰਘ ਰਾਣਾ ਸਣੇ 5 ਲੋਕਾਂ ਤੇ ਕੇਸ ਚੱਲ ਰਿਹਾ ਹੈ। ਦਸੰਬਰ 2012 ਵਿੱਚ ASI ਰਵਿੰਦਰਪਾਲ ਸਿੰਘ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ASI ਰਵਿੰਦਰਪਾਲ ਸਿੰਘ ਨੇ ਆਪਣੀ ਧੀ ਨਾਲ ਹੋ ਰਹੀ ਛੇੜਖਾਨੀ ਦਾ ਵਿਰੋਧ ਕੀਤਾ ਸੀ। ਹਾਲ ਦੀ ਘੜੀ ਪੰਜੇ ਮੁਲਜ਼ਮ ਜੇਲ੍ਹ ਵਿੱਚ ਬੰਦ ਨੇ ਅਤੇ ਅੱਜ ਦੇ ਫੈਸਲੇ ਤੇ ਸਾਡੀ ਨਜ਼ਰ ਬਣੀ ਰਹੇਗੀ। ਅੱਜ ਫੈਸਲੇ ਦਾ ਐਲਾਨ ਹੋ ਸਕਦਾ ਹੈ। ASI ਕਤਲ ਕੇਸ ਵਿੱਚ ਰਵਿੰਦਰਪਾਲ ਸਿੰਘ ASI ਨੂੰ ਕਤਲ ਕੀਤਾ ਗਿਆ ਸੀ। ਉਹਨਾਂ ਦੀ ਬੇਟੀ ਦੇ ਨਾਲ ਛੇੜਖਾਨੀ ਦਾ ਮਾਮਲਾ ਸਾਹਮਣੇ ਆਇਆ ਸੀ ਅਤੇ ਇਸੇ ਦਾ ਵਿਰੋਧ ਉਹਨਾਂ ਨੇ ਜਤਾਇਆ ਸੀ। ਇਸ ਮਾਮਲੇ ਵਿੱਚ 5 ਮੁਲਜ਼ਮਾਂ ਦੇ ਖਿਲਾਫ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ, ਜਿਸ ਵਿੱਚ ਅਕਾਲੀ ਆਗੂ ਰਣਜੀਤ ਸਿੰਘ ਰਾਣਾ ਮੁੱਖ ਮੁਲਜ਼ਮ ਨੇ। ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਕਦੋਂ ਤੱਕ ਫੈਸਲਾ ਆ ਸਕਦਾ ਹੈ ਇਸ ਮਾਮਲੇ ਵਿੱਚ?
ਜੀ, ਬਾਅਦ ਦੁਪਹਿਰ ਤੱਕ ਜੋ ਹੈ ਕੋਰਟ ਦਾ ਫੈਸਲਾ ਆਉਣ ਦੇ ਆਸਾਰ ਹਨ, ਪਰ ਜੇਕਰ ਹੁਣ ਤੱਕ ਦੀ ਗੱਲ ਕਰੀਏ ਤਾਂ ਜੋ ਆਰੋਪੀ ਹਨ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਅਦਾਲਤ ਦੇ ਬਖਸ਼ੀਖਾਨੇ ਦੇ ਵਿੱਚ ਰੱਖਿਆ ਗਿਆ ਹੈ ਔਰ ਦੁਪਹਿਰ ਤੋਂ ਬਾਅਦ ਜੋ ਮਾਨਯੋਗ ਜੱਜ ਹਨ ਉਹ ਇਸ ਕੇਸ ਦੇ ਵਿੱਚ ਕੋਈ ਅਹਿਮ ਜੋ ਹੈ ਫੈਸਲਾ ਹੈ ਉਹ ਸੁਣਾ ਸਕਦੇ ਹਨ।
ਜੀ ਜੀ ਰਾਜੀਵ, ਇਸ ਮਾਮਲੇ ਦੇ ਪਿਛੋਕੜ ਬਾਰੇ ਜਾਣਨਾ ਚਾਹਾਂਗੇ ਕਿ ਕਿਸ ਤਰ੍ਹਾਂ ਦੇ ਮੋੜ ਇਸ ਮਾਮਲੇ ਵਿੱਚ ਆਏ ਹੈ, ਕਿਸ ਤਰ੍ਹਾਂ ਇਹ ਪੂਰੀ ਵਾਰਦਾਤ ਹੋਈ ਸੀ?
ਜੀ, 5 ਦਸੰਬਰ 2012 ਦੀ ਗੱਲ ਹੈ ਕਿ ਦੁਪਹਿਰ ਦੇ ਸਮੇਂ ਜੋ ASI ਰਵਿੰਦਰਪਾਲ ਸੀ, ਜਿਸ ਨੂੰ ਕਤਲ ਕਰ ਦਿੱਤਾ ਗਿਆ ਸੀ, ਉਸ ਦੀ ਬੇਟੀ ਆਪਣੇ ਕਾਲਜ ਤੋਂ ਪੜ੍ਹਾਈ ਕਰਕੇ ਵਾਪਸ ਜਾ ਰਹੀ ਸੀ ਔਰ ਉਸਨੇ ਪਹਿਲਾਂ ਵੀ ਆਪਣੇ ਪਿਤਾ ਨੂੰ ਦੱਸਿਆ ਸੀ ਕਿ ਰਣਜੀਤ ਸਿੰਘ ਰਾਣਾ, ਜੋ ਕਿ ਅਕਾਲੀ ਆਗੂ ਸੀ ਉਸ ਵੇਲੇ, ਉਸ ਵੱਲੋਂ ਉਸ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ।
ਜੀ
ਇਸ ਬਾਰੇ ਜਦੋਂ ਰਵਿੰਦਰਪਾਲ ਸਿੰਘ ਨੂੰ ਉਸ ਦੀ ਬੇਟੀ ਨੇ ਫੋਨ ਕਰਕੇ ਫਿਰ ਇਤਲਾਹ ਕੀਤੀ ਤਾਂ ਮੌਕੇ ਤੇ ਹੀ ਪਹੁੰਚ ਕੇ ਰਵਿੰਦਰਪਾਲ ਔਰ ਰਣਜੀਤ ਸਿੰਘ ਰਾਣਾ ਦੀ ਆਪਸ ਵਿੱਚ ਬਹਿਸ ਹੋਈ ਔਰ ਬਹਿਸ ਜੋ ਹੈ ਉਹ ਗੋਲੀਬਾਰੀ ਤੱਕ ਪਹੁੰਚ ਗਈ। ਉਸ ਤੋਂ ਬਾਅਦ ਜੋ ਆਪਣੀ ਸੁਰੱਖਿਆ ਲਈ ਰਵਿੰਦਰਪਾਲ ਨੇ ਵੀ ਫਾਇਰ ਕੀਤਾ, ਹਵਾਈ ਫਾਇਰ ਕੀਤਾ, ਪਰ ਰਣਜੀਤ ਸਿੰਘ ਰਾਣਾ ਵੱਲੋਂ ਸਿੱਧੀਆਂ ਗੋਲੀਆਂ ਜੋ ਹਨ ਉਹ ਚਲਾਈਆਂ ਗਈਆਂ, ਜੋ ਕਿ ਸਿੱਧੀ ਉਸ ਦੇ ਸੀਨੇ ਦੇ ਵਿੱਚ ਲੱਗੀ ਰਵਿੰਦਰਪਾਲ ਦੇ ਔਰ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਇਹ ਮਾਮਲਾ ਪੰਜਾਬ ਸਰਕਾਰ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ ਔਰ ਬਹੁਤ ਚਰਚਿਤ ਮਾਮਲਾ ਇਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਜਿਸ ਤੋਂ ਬਾਅਦ ਸਰਕਾਰ ਦੇ ਵਿੱਚ ਆਉਣ ਕਰਕੇ ਇਸ ਮਾਮਲੇ ਬਾਰੇ ਜੋ ਹੈ ਸਖਤ ਕਾਰਵਾਈ ਦੇ ਆਦੇਸ਼ ਦਿੱਤੇ ਗਏ ਸਨ ਔਰ ASI ਦੀ ਜੋ ਬੇਟੀ ਹੈ ਉਸ ਨੂੰ ਸਰਕਾਰ ਵੱਲੋਂ ਜੋ ਹੈ ਤਹਿਸੀਲਦਾਰ ਦੀ ਨੌਕਰੀ ਵੀ ਦਿੱਤੀ ਗਈ ਹੈ।
ਜੀ ਜੀ ਜੀ
ਪਰ ਸਭ ਤੋਂ ਅਹਿਮ ਗੱਲ ਇਹ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾ ਕਿੰਨੀ ਔਰ ਕਦੋਂ ਮਿਲੇਗੀ ਔਰ ਇਸ ਜੋ ਗੱਲ ਦਾ ਫੈਸਲਾ ਹੈ ਉਹ ਅੱਜ ਮਾਨਯੋਗ ਅਦਾਲਤ ਦੇ ਵਿੱਚੋਂ ਜੋ ਫੈਸਲਾ ਆਏਗਾ ਉਸ ਤੋਂ ਬਾਅਦ ਸਾਫ਼ ਹੋ ਪਾਏਗਾ।
ਜੀ ਰਾਜੀਵ, ਤੁਸੀਂ ਦੱਸਿਆ ਕਿ ਬੇਟੀ ਨੂੰ ਤਹਿਸੀਲਦਾਰ ਦੀ ਨੌਕਰੀ ਵੀ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਲਗਾਤਾਰ ਖਬਰਾਂ ਆਈਆਂ ਕਿ ਉਸ ਨੂੰ ਉਸ ਤੋਂ ਬਾਅਦ ਵੀ ਤੰਗ ਕੀਤਾ ਜਾਂਦਾ ਰਿਹਾ, ਉਸ ਦਾ ਪਿੱਛਾ ਕੀਤਾ ਜਾਂਦਾ ਰਿਹਾ ਤੇ ਉਹਨਾਂ ਨੂੰ ਵੀ ਕਰੜੀ ਸੁਰੱਖਿਆ ਦਿੱਤੀ ਗਈ ਹੈ ਇਸ ਮਾਮਲੇ ਵਿੱਚ।
ਜੀ ਹਾਂ, ਪੂਰੇ ਪਰਿਵਾਰ ਨੂੰ ਜੇਕਰ ਅਸੀਂ ਸੁਰੱਖਿਆ ਦੀ ਗੱਲ ਕਰੀਏ ਤਾਂ ਸਰਕਾਰ ਵੱਲੋਂ ਉਦੋਂ ਹੀ ਸੁਰੱਖਿਆ ਮੁਹੱਈਆ ਕਰਵਾ ਦਿੱਤੀ ਗਈ ਸੀ ਔਰ ਜੇਕਰ ਅਸੀਂ ਅੱਜ ਦੀ ਗੱਲ ਕਰੀਏ ਤਾਂ ਅੱਜ ਵੀ ਪੂਰੇ ਪਰਿਵਾਰ ਨੂੰ ਪੂਰੀ ਸੁਰੱਖਿਆ ਦੇ ਵਿੱਚ ਹੀ ਕੋਰਟ ਅਦਾਲਤ ਦੇ ਵਿੱਚ ਲਿਆਂਦਾ ਗਿਆ ਹੈ ਔਰ ਅਦਾਲਤ ਦੇ ਫੈਸਲੇ ਤੇ ਸਾਰੇ ਪਰਿਵਾਰ ਔਰ ਮੀਡੀਆ ਦੀਆਂ ਨਜ਼ਰਾਂ ਜੋ ਹਨ ਇਸ ਵੇਲੇ ਟਿਕੀਆਂ ਹੋਈਆਂ ਹਨ ਔਰ ਸਾਰਿਆਂ ਦੀ ਇਹੀ ਇਸ ਵੇਲੇ ਉਡੀਕ ਹੈ ਕਿ ਕਦੋਂ ਅਦਾਲਤ ਵੱਲੋਂ ਫੈਸਲਾ ਆਵੇ ਔਰ ਇਹ ਸਾਫ਼ ਹੋ ਸਕੇ ਕਿ ਇਹਨਾਂ ਦੋਸ਼ੀਆਂ ਨੂੰ ਆਖਿਰ, ਆਰੋਪੀਆਂ ਨੂੰ ਆਖਿਰ ਕਿੰਨੀ ਸਜ਼ਾ ਮਿਲੀ ਹੈ ਔਰ ਕੀ ਉਹ ਜੋ ਇਹਨਾਂ ਨੇ ਜ਼ੁਲਮ ਕੀਤਾ ਹੈ ਉਸ ਦੇ ਹਿਸਾਬ ਦੇ ਨਾਲ ਉਹ ਸਜ਼ਾ ਸਹੀ ਹੈ ਜਾਂ ਗਲਤ।
ਜੀ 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 ਜੀ।